ਇਹ ਲੜਾਈ ਹੋਈ ਜ਼ਮੀਨ ਦੀ, ਮੈਨੂੰ ਦੋ ਤਿੰਨ ਵਾਰੀ ਅੱਗੇ ਕੁੱਟ ਚੁੱਕਾ, ਆਖਰੀ ਵਾਰੀ ਮੈਂ ਇੱਥੇ ਆਈ।
ਅੱਛਾ, ਕਿਉਂ ਕੁੱਟਦਾ ਕਿਉਂ ਹੈ?
ਇਹ ਜ਼ਮੀਨ ਸਾਨੂੰ ਵਾਹਵਣ ਨਹੀਂ ਦਿੰਦਾ।
ਕੌਣ ਹੈ ਇਹ?
ਮੇਰੇ ਪੁੱਤਰ।
ਕੀ ਨਾਂ ਹੈ ਉਹਦਾ?
ਖੁਸ਼ਹਾਲ ਚੰਦ।
ਅੱਜ ਕੀ ਗੱਲ ਹੋਈ ਸੀ ਅੱਜ?
ਅੱਜ ਅੱਜ ਹਲ ਵਾਹਣ ਲੱਗਾ ਤੇ ਉਹ ਉਹ ਕਹੀ ਨਾਲ ਸਾਨੂੰ ਵੱਢਣ ਲੱਗਾ।
ਅੱਛਾ।
ਤੇ ਬਈ ਆ ਪੈਰ ਤਾਰ ਦਿੱਤਾ ਸਿਰ ਤੇ ਪੈਰ ਪੀੜ।
ਕੀ ਨਾਂ ਕੀ ਹੈ ਮਾਤਾ ਤੇਰਾ?
ਧਰਮੋ ਬਾਈ।
ਕਿੱਥੇ ਰਹਿੰਦੇ, ਕਿੱਧਰ ਹੋ ਤੁਸੀਂ?
ਸੱਪਾਂ।
ਪ- ਪਤੀ ਦਾ ਕੀ ਨਾਂ ਹੈ?
ਰਾਜ ਚੰਦ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਦਾ ਮੈਨੂੰ ਨਹੀਂ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਜ਼ਿਮੀਂਦਾਰਾਂ ਦਾ।
ਨਹੀਂ, ਕਾਰਵਾਈ ਦੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਰੋਟੀ ਪਾਣੀ ਸਾਨੂੰ ਦੇਵੇ।
ਕਿੰਨੇ ਮੁੰਡੇ ਕਿੰਨੇ ਆ ਤੁਹਾਡੇ?
ਦੋ, ਇੱਕ ਕੁੜੀ ਤੇ ਦੋ ਮੁੰਡੇ।
ਅੱਛਾ, ਕੌਣ ਮੁੰਡਾ ਤੰਗ ਕਰਦਾ ਹੈ? ਕਿਹੜਾ, ਵੱਡਾ ਹੈ, ਛੋਟਾ ਹੈ?
ਵੱਡਾ ਵੱਡਾ।
ਵੱਡਾ ਹੈ।
ਵੱਡਾ।
ਅੱਛਾ, ਹਿੱਸਾ ਦੇ ਰੱਖਿਆ ਤੁਸੀਂ ਉਹਨੂੰ?
ਹਿੱਸਾ ਛੇ ਕਿੱਲੇ ਉਹਨੂੰ ਦਿੱਤੇ ਬੈਠੀ, ਛੇ ਕਿੱਲੇ ਉਹਨੂੰ ਦਿੱਤੇ ਬੈਠੀ ਆ। ਤਿੰਨ ਕਿੱਲੇ ਮੈਂ ਆਪ ਰੱਖੇ, ਮੈਨੂੰ ਰੋਟੀ ਨਹੀਂ ਖਾਣਾ ਬਾਬਾ।
ਅੱਛਾ, ਤੁਹਾਡੇ ਤਿੰਨ ਕਿੱਲੇ 'ਚ ਦਖਲ ਦਿੰਦਾ?
ਆ ਨਾ।
ਪੁੱਤ ਹੋਇਆ ਕਪੁੱਤ। ਜ਼ਮੀਨ ਦੇ ਚੱਕਰ ਵਿੱਚ ਬਜ਼ੁਰਗ ਔਰਤ ਦੀ ਉਸਦੇ ਹੀ ਪੁੱਤ ਨੇ ਕੀਤੀ ਕੁੱਟਮਾਰ। ਇਹ ਹੈਰਾਨੀਜਨਕ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਕਲਯੁਗੀ ਪੁੱਤਰ ਨੇ ਜ਼ਮੀਨ ਦੀ ਲਾਲਸਾ ਦੇ ਚੱਲਦੇ ਆਪਣੀ ਹੀ ਬਜ਼ੁਰਗ ਮਾਂ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਇਲਾਜ ਦੇ ਲਈ ਉਸਦੇ ਹੀ ਰਿਸ਼ਤੇਦਾਰਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਾਂ ਨੇ ਦੱਸਿਆ ਕਿ ਉਸਦੇ ਦੋ ਬੇਟੇ ਹਨ, ਜਿਨ੍ਹਾਂ ਦੇ ਹਿੱਸੇ ਛੇ ਛੇ ਏਕੜ ਜ਼ਮੀਨ ਆਈ ਹੋਈ ਹੈ ਤੇ ਤਿੰਨ ਏਕੜ ਜ਼ਮੀਨ ਉਸਦੇ ਕੋਲ ਹੀ ਹੈ, ਜਿਸ ਉੱਪਰ ਉਸਦਾ ਵੱਡਾ ਬੇਟਾ ਕਬਜ਼ਾ ਕਰਨਾ ਚਾਹੁੰਦਾ ਹੈ। ਇਸੇ ਜ਼ਮੀਨ ਦੀ ਲਾਲਚ ਨੇ ਉਸ ਦੀਆਂ ਅੱਖਾਂ ਦੇ ਉੱਪਰ ਹਨੇਰੇ ਦੇ ਪਰਦੇ ਪਾ ਦਿੱਤੇ, ਆਪਣੀ ਹੀ ਮਾਂ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ। ਉਧਰ ਪੁਲਿਸ ਦੇ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਅਨੁਸਾਰ ਇਸ ਮਾਮਲੇ ਦੀ ਜਾਂਚ ਪੜਤਾਲ ਤੋਂ ਬਾਅਦ ਦੋਸ਼ੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਵੀਰੇ ਤੁਹਾਡਾ?
ਰਮੇਸ਼ ਕੁਮਾਰ।
ਕੀ ਲੱਗਦੇ ਤੁਸੀਂ ਉਹਦੇ?
ਬੇਟਾ ਛੋਟਾ।
ਕੀ ਨਾਂ ਕੀ ਹੈ ਮਾਤਾ ਦਾ?
ਧਰਮੋ ਬਾਈ।
ਕੀ ਕੀ ਗੱਲ ਕੀ ਹੋਈ ਹੈ, ਕਿਉਂ ਦਾਖਲ ਕਰਾਇਆ?
ਉਹ ਮਾਰ ਕੁੱਟ ਕਰਦਾ ਵੱਡਾ ਭਰਾ ਤੇ ਭਰਜਾਈ ਦੋਨੋਂ।
ਅੱਛਾ, ਅੱਜ ਕੀ ਗੱਲ ਹੋਈ ਸੀ?
ਅੱਜ ਅਸੀਂ ਜ਼ਮੀਨ ਵਾਹਣ ਲੱਗੇ ਸੀ ਤਾਂ ਉਹਨਾਂ ਨੇ ਮਾਰ ਕੁੱਟ ਕੀਤੀ।
ਹੂੰ ਹੂੰ ਹੂੰ। ਕੀ ਡਿਮਾਂਡ ਕਰਦੇ ਹੋ ਤੁਸੀਂ?
ਇਨਸਾਫ ਚਾਹੀਦਾ।
ਠੀਕ।
ਇਹ ਲੜਾਈ ਹੋਈ ਜ਼ਮੀਨ ਦੀ, ਮੈਨੂੰ ਦੋ ਤਿੰਨ ਵਾਰੀ ਅੱਗੇ ਕੁੱਟ ਚੁੱਕਾ, ਆਖਰੀ ਵਾਰੀ ਮੈਂ ਇੱਥੇ ਆਈ।
ਅੱਛਾ, ਕਿਉਂ ਕੁੱਟਦਾ ਕਿਉਂ ਹੈ?
ਇਹ ਜ਼ਮੀਨ ਸਾਨੂੰ ਵਾਹਵਣ ਨਹੀਂ ਦਿੰਦਾ।
ਕੌਣ ਹੈ ਇਹ?
ਮੇਰੇ ਪੁੱਤਰ।
ਕੀ ਨਾਂ ਹੈ ਉਹਦਾ?
ਖੁਸ਼ਹਾਲ ਚੰਦ।
ਅੱਜ ਕੀ ਗੱਲ ਹੋਈ ਸੀ ਅੱਜ?
ਅੱਜ ਅੱਜ ਹਲ ਵਾਹਣ ਲੱਗਾ ਤੇ ਉਹ ਉਹ ਕਹੀ ਨਾਲ ਸਾਨੂੰ ਵੱਢਣ ਲੱਗਾ।
ਅੱਛਾ।
ਤੇ ਬਈ ਆ ਪੈਰ ਤਾਰ ਦਿੱਤਾ ਸਿਰ ਤੇ।
ਪਾਰਟੀ ਰਹਿੰਦੀ।
ਕੀ ਨਾਂ ਕੀ ਹੈ ਮਾਤਾ ਤੇਰਾ?
ਧਰਮੋ ਬਾਈ।
ਕਿੱਥੇ ਰਹਿੰਦੇ, ਕਿੱਧਰ ਹੋ ਤੁਸੀਂ?
ਸੱਪਾਂ।
ਪ- ਪਤੀ ਦਾ ਕੀ ਨਾਂ ਹੈ?
ਰਾਜਾ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਦਾ ਮੈਨੂੰ ਨਹੀਂ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਜ਼ਿਮੀਂਦਾਰਾਂ ਦਾ।
ਨਹੀਂ, ਕਾਰਵਾਈ ਦੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਰੋਟੀ ਪਾਣੀ ਸਾਨੂੰ ਦੇਵੇ।
ਕਿੰਨੇ ਮੁੰਡੇ ਕਿੰਨੇ ਆ ਤੁਹਾਡੇ?
ਦੋ, ਇੱਕ ਕੁੜੀ ਤੇ ਦੋ ਮੁੰਡੇ।
ਅੱਛਾ, ਕੌਣ ਮੁੰਡਾ ਤੰਗ ਕਰਦਾ ਹੈ? ਕਿਹੜਾ, ਵੱਡਾ ਹੈ, ਛੋਟਾ ਹੈ?
ਵੱਡਾ ਵੱਡਾ।
ਵੱਡਾ ਹੈ।
ਵੱਡਾ।